ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਕਹਿੰਦੇ ਨੇ ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ। ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਕਸਬਾ ਹੈ ਤੇ ਇਸ ਕਸਬੇ ਦਾ ਇਤਿਹਾਸਕ ਪਿਛੋਕੜ ਹੈ। ਇਸੇ ਹੀ ਕਸਬੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਸਾਹਿਬ ਦਾ ਗੁਰਦੁਆਰਾ ਸਥਿਤ ਹੈ ਤੇ ਇਸੇ ਹੀ ਪਿੰਡ ਦੇ ਵਿੱਚ 14 ਫਰਵਰੀ 1556 ਨੂੰ ਅਕਬਰ ਦੀ ਤਾਜਪੋਸ਼ੀ ਹੋਈ ਤੇ ਉਹ ਰਾਜਾ ਬਣਿਆ। ਤਾਂ ਇਸ ਸਮੇਂ ਅਸੀਂ ਅਕਬਰ ਦੀ ਜਿਸ ਜਗ੍ਹਾ ਦੇ ਉੱਤੇ ਤਾਜਪੋਸ਼ੀ ਹੋਈ, ਜਿਸ ਤਖਤ ਦੇ ਉੱਤੇ ਬਿਠਾ ਕੇ ਅਕਬਰ ਨੂੰ ਰਾਜਾ ਬਣਾਇਆ ਗਿਆ, ਤਾਜਪੋਸ਼ੀ ਕੀਤੀ ਗਈ, ਇਸੇ ਹੀ ਖੂਹ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਅਕਬਰ ਦੇ ਵੱਲੋਂ ਆਪਣੇ ਮਾਮਿਆਂ ਨੂੰ ਮਾਰ ਕੇ ਦਫਨ ਕੀਤਾ ਗਿਆ। ਕੀ ਇਹ ਪੂਰਾ ਇਤਿਹਾਸ, ਤਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਕਲਾਨੌਰ ਤੋਂ ਹੀ ਬਜ਼ੁਰਗ ਮੌਜੂਦ ਨੇ। ਬਾਬਾ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਕੀ ਨਾਮ ਹੈ ਬਾਪੂ ਜੀ ਤੁਹਾਡਾ ਜੀ?
ਤਰਸੇਮ ਸਿੰਘ।
ਤਰਸੇਮ ਸਿੰਘ ਜੀ, ਕਹਿੰਦੇ ਬਹੁਤ ਇਤਿਹਾਸਕ ਪਿਛੋਕੜ ਹੈ ਕਲਾਨੌਰ ਦਾ। ਹਾਂਜੀ। ਮੈਂ ਚਾਹੂੰਗਾ ਇੱਕ ਜਿਹੜੀ ਕਹਾਵਤ ਬੜੀ ਬੋਲੀ ਜਾਂਦੀ ਹੈ ਕਲਾਨੌਰ ਦੇ ਬਾਰੇ ਲਾਹੌਰ ਦੇ ਨਾਲ ਜੋੜ ਕੇ, ਉਹ ਤੋਂ ਸ਼ੁਰੂਆਤ ਕਰਦੇ ਹਾਂ।
ਹਾਂ, ਇਹ ਕਹਾਵਤ ਚੱਲਦੀ ਆਉਂਦੀ ਹੈ ਵੀ ਜਿਹਨੇ ਦੇਖਿਆ ਨਹੀਂ ਲਾਹੌਰ, ਵੇਖੇ ਕਲਾਨੌਰ। ਤੇ ਇਹ ਮਤਲਬ ਲਾਹੌਰ ਦੇ ਬਰਾਬਰ ਇਹ ਸ਼ਹਿਰ ਕਲਾਨੌਰ ਨੂੰ ਬਣਾ ਦਿੱਤਾ ਗਿਆ ਸੀ। ਅੱਛਾ। ਮਤਲਬ ਇੱਥੇ ਅਨਾਰਕਲੀ ਬਾਜ਼ਾਰ ਹੁੰਦਾ ਸੀ, ਮਤਲਬ ਹੋਰ ਵੀ ਮਤਲਬ ਦੇਖਣ ਵਾਲੀ ਵਧੀਆ ਤੋਂ ਵਧੀਆ ਚੀਜ਼ਾਂ। ਹਾਂ। ਇੱਥੋਂ ਮਤਲਬ ਉਹ ਆਪਣੀ ਰਾਣੀਆਂ ਦੇ ਰਹਿਣ ਵਾਸਤੇ ਇੱਕ ਮਤਲਬ ਮਹੱਲ ਬਣਾਇਆ ਸੀ ਉਹਨੇ। ਅੱਛਾ। ਇੱਥੋਂ ਥੋੜ੍ਹੀ ਦੂਰ ਹੀ ਹੈ।
ਠੀਕ ਹੈ।
ਉੱਥੋਂ ਦੱਸਦੇ ਥੱਲੇ ਥੱਲੇ ਇਹਦੇ ਅੰਡਰਗਰਾਊਂਡ ਹੀ ਸੁਰੰਗ ਬਣਾਈ ਹੁੰਦੀ ਉੱਥੋਂ, ਇੱਥੋਂ ਤੇ ਉੱਥੋਂ ਜਾਣ ਲਈ। ਅੱਛਾ। ਹਾਂ, ਤੇ ਉਹ ਸੁਰੰਗ ਦੇ ਰਾਹੀਂ ਜਾਂਦੇ ਸੀ, ਜਾਂਦੇ। ਹੁਣ ਤੇ ਸਭ ਖਤਮ ਹੋ ਗਈ ਹੈ, ਢਹਿ ਢੇਰੀ ਹੋ ਗਈ ਹੈ।
ਠੀਕ ਹੈ। ਅੱਛਾ, ਤੁਸੀਂ ਅੰਕਲ ਇੱਥੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀਗੇ, ਤੁਹਾਡੇ ਆਲੇ ਦੁਆਲੇ ਹਵੇਲੀਆਂ ਨੇ, ਤੁਸੀਂ ਕਰਦੇ ਹੋ ਆਪਣਾ ਖੇਤੀਬਾੜੀ ਦਾ ਕਿੱਤਾ, ਪਰ ਇਹ ਵਿੱਚ ਜਗ੍ਹਾ ਬਹੁਤ ਇਤਿਹਾਸਕ ਹੈ। ਇਸ ਜਗ੍ਹਾ ਦੇ ਬਾਰੇ ਦੱਸਿਓ, ਇਸ ਜਗ੍ਹਾ ਦਾ ਕੀ ਇਤਿਹਾਸ ਹੈ, ਕਿਵੇਂ ਇਸ ਜਗ੍ਹਾ ਦੇ ਉੱਤੇ ਅਕਬਰ ਦੀ ਤਾਜਪੋਸ਼ੀ ਹੋਈ ਸੀ?
ਇੱਥੇ ਮਤਲਬ ਅਕਬਰ ਬਾਦਸ਼ਾਹ ਜਿਹੜਾ ਸੀ ਘੁੰਮਣ ਫਿਰਨ ਲਈ ਇਸ ਇਲਾਕੇ 'ਚ ਆਇਆ ਸੀ। ਨਾਲ ਇਹਦੇ ਬੈਰਮ ਖਾਂ ਵਜ਼ੀਰ ਸੀ।
ਅੱਛਾ ਜੀ।
ਇਹ ਦੋਨੋਂ ਤੇ ਨਾਲ ਹੋਰ ਫੌਜਾਂ ਵੀ ਇਹਨਾਂ ਨਾਲ ਹਨ। ਤੇ ਇੱਥੇ ਘੁੰਮਣ ਫਿਰਨ ਆਏ ਤੇ ਇੱਥੇ ਮਤਲਬ ਪਿੱਛੋਂ ਇਹਦਾ ਪਿਤਾ ਹੁਮਾਯੂੰ ਸੀ ਜਿਹੜਾ, ਉਹ ਮਤਲਬ ਪੌੜੀਆਂ ਤੋਂ ਕਿਤੇ ਫਿਸਲ ਕੇ ਤੇ ਉਹਦੀ ਡਿੱਗ ਕੇ ਤੇ ਮੌਤ ਹੋ ਗਈ।
ਅੱਛਾ ਜੀ।
ਉਹ ਇਹਨਾਂ ਨੂੰ ਖਬਰ ਇੱਥੇ ਮਿਲੀ ਆਣ ਕੇ।
ਅੱਛਾ ਜੀ।
ਵੀ ਤੁਹਾਡੇ ਪਿਤਾ ਦੀ ਮੌਤ ਹੋ ਗਈ ਹੈ। ਤਾਂ ਬੈਰਮ ਖਾਂ ਵਜ਼ੀਰ ਮਤਲਬ ਚਾਹੁੰਦਾ ਸੀ ਹੁਣ ਕਿ ਇਹਨੂੰ ਅਕਬਰ ਨੂੰ ਬਾਦਸ਼ਾਹ ਬਣਾ ਦਿੱਤਾ ਜਾਵੇ।
ਅੱਛਾ ਜੀ।
ਇਹਦੀ ਉਮਰ ਅਕਬਰ ਦੀ ਉਸ ਟਾਈਮ ਤੇ 13 ਸਾਲ ਦੀ ਸੀ।
ਅੱਛਾ।
ਤੇ ਉਧਰ ਇੱਥੇ ਇਹ ਇਸੇ ਪਿੰਡ ਵਿੱਚ ਇਹਦੇ ਨਾਨਕੇ ਮਾਮੇ ਵੀ ਰਹਿੰਦੇ ਹਨ।
ਅੱਛਾ, ਇਸ ਕਲਾਨੌਰ ਦੇ ਵਿੱਚ ਉਹ ਪਹਿਲਾਂ ਰਹਿੰਦੇ ਸੀਗੇ?
ਪਹਿਲਾਂ ਹੀ ਰਹਿੰਦੇ ਹਨ।
ਠੀਕ ਹੈ।
ਤੇ ਉਹ ਚਾਹੁੰਦੇ ਹਨ ਵੀ ਅਕਬਰ ਛੋਟਾ ਵਾ ਤੇ 13 ਸਾਲ ਦੀ ਉਮਰ ਆ ਤੇ ਇਹ ਗੱਦੀ ਨਹੀਂ ਤੇ ਇਹਦੇ ਕੋਲ ਚੱਲਣੀ, ਇਹ ਕੰਟਰੋਲ ਹੋ ਸਕਦਾ, ਅਸੀਂ ਆਪ ਹੀ ਕਰ ਲਈਏ।
ਅੱਛਾ।
ਤੇ ਅਸੀਂ ਰਾਜੇ ਬਣ ਜਾਈਏ।
ਠੀਕ ਹੈ।
ਉਹਨਾਂ ਨੇ ਮਤਲਬ ਸਕੀਮ ਬਣਾਈ ਵੀ ਇਹ ਅਕਬਰ ਨੂੰ ਜਾਂ ਇਹਨਾਂ ਨੂੰ ਖਤਮ ਕਰਕੇ ਤੇ ਅਸੀਂ ਮਤਲਬ ਗੱਦੀ ਤੇ ਬਹਿ ਜਾਈਏ।
ਅੱਛਾ ਜੀ।
ਤੇ ਮਤਲਬ ਅਕਬਰ ਦੇ ਨਾਲ ਜਿਹੜਾ ਬੈਰਮ ਖਾਂ ਵਜ਼ੀਰ ਸੀ, ਬੜਾ ਸਿਆਣਾ ਸੀ। ਹਾਂ। ਉਹਨੇ ਆਪਣਾ ਵੱਖਰਾ ਪ੍ਰੋਗਰਾਮ ਬਣਾ ਕੇ ਇਹਨਾਂ ਦੀ ਇੱਕ ਇੱਥੇ ਮਤਲਬ ਮੀਟਿੰਗ ਸੱਦੀ।
ਅੱਛਾ ਜੀ, ਇਸ ਖੂਹ ਦੇ ਉੱਤੇ ਮੀਟਿੰਗ ਸੀ?
ਇੱਥੇ ਦੱਸਦੇ ਵੀ ਇੱਥੇ ਡੂੰਘਾ ਖੂਹ ਹੁੰਦਾ ਸੀ।
ਅੱਛਾ ਜੀ।
ਤੇ ਖੂਹ ਦੇ ਉੱਤੇ ਦਰੀਆਂ ਵਗੈਰਾ ਬਣਾ ਪਾ ਕੇ, ਮਤਲਬ ਲਗਾ ਕੇ ਸੋਫੇ ਸਾਫੇ, ਹਾਂ। ਤੇ ਉੱਤੇ ਮੀਟਿੰਗ کیتی۔
ਅੱਛਾ ਜੀ।
تے ایہناں نے پہلاں ای پلاننگ بنائی سی۔ ہاں۔ وی جدوں بیٹھ جان گے تے ایہناں دوالے رسیاں وڈھ دیو۔
ٹھیک ہے۔
ایہہ وچ جا وڑن گے تے اتوں مار کے تے پور دیاں گے۔
ਅੱਛਾ, ਜਿਵੇਂ ਅੰਕਲ ਆਪਾਂ ਬੁਰਜੀਆਂ ਜਿਹੀਆਂ ਲੱਗੀਆਂ ਦੇਖ ਰਹੇ ਹਾਂ, ਉਹਨਾਂ ਦੇ ਨਾਲ ਕੁੰਡੀਆਂ ਵੀ ਹੈ।
ہاں جی۔
ਉਹ ਰੱਸੀਆਂ ਰੁੱਸੀਆਂ ਇਹਨਾਂ ਨੂੰ ਬੰਨ੍ਹ ਕੇ ਇਹਦੇ ਉੱਤੇ ਇਹਨੂੰ ਕਵਰ ਕੀਤਾ ਸੀਗਾ?
نہیں، اوس ٹائم تے ایتھے صرف کھوہ ای ہوندا سی آہ، تے بعد چ فیر ایہناں نے راج تلک لگن توں بعد بنایا کہ نہیں۔
ਅੱਛਾ ਜੀ।
ایتھے اوہنوں اک صرف کھوہ سی۔
ਅੱਛਾ ਜੀ।
کھوہ ਦੇ وچ مطلب اوہناں نوں بند سٹ کے مار کے، ہاں، اتے مٹی مُٹی پور کے فیر ایتھے مٹی دا چبوترا بنایا۔
ਅੱਛਾ ਜੀ।
لاگے۔
ਠੀਕ ਹੈ, ਇਹ ਜਿਹੜਾ ਚਬੂਤਰਾ ਜਿਹਨੂੰ ਕਹਿੰਦੇ ਆ।
ہاں، ایتھے مٹی دا بنا کے تے ایتھے راج تلک لایا اوہنوں۔
ਅੱਛਾ ਜੀ।
فرسٹ ڈے ایتھے شروعات کیتی۔
ਅੱਛਾ ਜੀ।
تے فیر ای ایہناں ਸਾਰਾ کجھ بنایا ایتھے۔
ਇਹ 13 ਸਾਲ ਦੀ ਉਮਰ ਸੀ, ਉਸ ਤੋਂ ਬਾਅਦ ਕੁਛ ਹੈ ਜਾਣਕਾਰੀ ਵੀ ਕਿੰਨਾ ਚਿਰ ਫਿਰ ਅਕਬਰ ਇੱਥੇ ਬਾਦਸ਼ਾਹ ਰਿਹਾ?
ایہہ نہیں ہن پورا ایگزیکٹ پتا ہیگا اس چیز دا کنے چر رہیا۔ چلو کافی چر رہیا، جداں ایہناں چ اپنے انارکلی بازار، ہور ودھیا توں ودھیا قلعے بنائے ایہناں نے رہن واسطے۔ ہاں۔ کافی چر رہے، فیر ایتھے راجدھانی بنا لئی ایہناں۔
ٹھیک ہے۔
آؤنا جانا مطلب ایہناں دا چلدا رہیا۔
ਅਕਬਰ ਦੀ ਰਾਜਧਾਨੀ ਤਾਂ ਹੀ ਕਿਹਾ ਜਾਂਦਾ ਹੈ ਇਹਨੂੰ।
ہاں جی، ہاں جی۔
ਆਪਾਂ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸਿਓ ਅੰਕਲ, ਕਿਸ ਕਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਵੀ ਪਾਣੀ ਇਹਦੇ ਵਿੱਚ ਆਉਂਦਾ ਸੀਗਾ, ਉਹ ਸਾਹਮਣੇ ਜਿੱਥੇ ਪਿੱਪਲ ਵਾਲੀ ਜਗ੍ਹਾ ਹੈ, ਉਹ ਉੱਥੇ ਸ਼ਾਇਦ
ਉਹ ਮਮਟੀ ਜਿਹੀ ਬਣੀ ਹੈ ਨਾ ਜੇਹੜੀ।
ਹਾਂਜੀ।
اوتھے دسدے آ ایہدے اپر مطلب ٹانکی ہوندی سی۔
ਅੱਛਾ ਜੀ, ਪਾਣੀ ਵਾਲੀ।
پانی والی بنائی ہوئے گی۔
ਠੀਕ ਹੈ।
تے تھلے نیچے کھوہ ہوندا سی۔
ਠੀਕ ਹੈ۔
اوہ ٹنڈاں نال ای چلدا سی، مطلب بیلاں نال۔
ਅੱਛਾ ਜੀ।
اوہ نال پانی جیہڑا اپر اوہ ٹینکی چ پاؤندے ہن۔ ہاں۔ تے ٹینکی توں پانی فیر جیہڑا وا ایتھے کھوہ دے وچ آؤندا سی۔
ਇਸ ਖੂਹ ਦੇ ਵਿੱਚ ਆਉਂਦਾ ਸੀਗਾ ਜਿਹੜਾ؟ ਅੱਛਾ ਜੀ, ਇੱਥੋਂ ਇਹ ਪਾਣੀ ਦੇ ਜਿਹੜਾ ਬਣੇ ਆ،
ایتھے ਫੁਹਾਰਾ ਚੱਲدا ہوئے گا وچ۔
ਅੱਛਾ ਜੀ, ਉਸ ਸਮੇਂ ਦੇ ਵਿੱਚ ਪੁਰਾਣਾ ਜਦੋਂ। ٹھیک ਹੈ, ਠੀਕ ਹੈ। ਤੇ ਇਹ ਜਦੋਂ ਤੋਂ ਅੰਕਲ ਤੁਸੀਂ ਹੋਸ਼ ਸੰਭਾਲੀ ਹੈ, ਇਸੇ ਤਰੀਕੇ ਨਾਲ, ਇਹਦੇ ਨਾਲ ਕੋਈ ਛੇੜਖਾਨੀ ਨਹੀਂ ਹੋਈ?
نہیں، کوئی ਛੇੜਛਾੜ نہیں ایہناں جے مطلب ساڈی سنبھال ਤੋਂ پہلاں دا وی ایداں ای۔
ਅੱਛਾ।
ہاں جی۔
ਉਸ ਤੋਂ ਪਹਿਲਾਂ ਦਾ ਜਦੋਂ ਦੇ ਤੁਸੀਂ ਬਚਪਨ ਤੋਂ ਦੇਖ ਰਹੇ ਆ, ਬਸ ਇਹ ਚਾਰ ਦੀਵਾਰੀ ਥੋੜ੍ਹੀ ਇਹਨੂੰ ਜਦੋਂ ਆਰਕੀਓਲੋਜੀ ਡਿਪਾਰਟਮੈਂਟ ਦੇ ਵੱਲੋਂ ਕਰ ਦਿੱਤਾ ਗਿਆ।
ਹਾਂ ਜੀ। ਬਾਕੀ ਆਰਕੀਓਲੋਜੀ ਡਿਪਾਰਟਮੈਂਟ ਵਾਲਿਆਂ اک ایتھے ملازم رکھیا۔
ਅੱਛਾ ਜੀ।
اوہ مانجا ਮੂੰਜਾ ماردا، صاف صفائی کر دیندا۔
ਠੀਕ ਹੈ।
آہ نال دے گوانڈھی آ ڈیرا ایہناں دا، ٹھیک۔ ایتھے کم کردا۔
ਠੀਕ ਹੈ۔ ਅੱਛਾ, ਇਹ ਵੀ ਦੱਸ ਦੇ ਅੰਕਲ ਵੀ ਇਹ ਸ਼ਹਿਰ ਕਹਿੰਦੇ ਹੋਇਆ ਸੀਗਾ, ਬਰਬਾਦ ਵੀ ਹੋਇਆ ਇਹ ਸ਼ਹਿਰ ਕਦੇ?
آہ برباد وی بندے بہادر نے وی اک دو واراں توں اوہنے وی مطلب برباد کیتا ہے، کیونکہ ایہہ مطلب مسلماناں دا گڑھ سی۔ تے ترکاں دا گڑھ سی، ایہدے نال فیر لڑائیاں جھگڑیاں چ کافی نقصان کیتا جاندا رہیا ایتھے۔
جیہڑے تسیں محلاں دی گل کردے آ، اوہ تاں اس سمیں کھنڈر ہون گے اوہ؟
اوہ کھنڈر ہو گئے، صرف 1/4 ای رہ گیا، اک نکر جیہی کھڑی اوہدی، باقی سارا ڈھہہ ڈھیری ہو گیا۔
ਅੱਛਾ ਜੀ، ਉਹਦੇ ਵਿੱਚ ਕੁਛ ਨਹੀਂ ਹੈਗਾ।
ہاں جی۔
ਇੱਥੇ ਹੁਣ ਕਦੇ ਕੋਈ ਸਰਕਾਰ, ਜਿਵੇਂ ਤੁਸੀਂ ਕਿਹਾ ਵੀ ਕਰਮਚਾਰੀ ਤਾਂ ਹੈਗਾ, ਕਦੇ ਕੋਈ ਪ੍ਰੋਗਰਾਮ ਜਾਂ ਕਦੇ ਕੋਈ ਆਉਂਦਾ ਇੱਥੇ ਦੇਖਣ ਇਸ ਜਗ੍ਹਾ ਨੂੰ?
دیکھن والے بہت دنیا آؤندی رہندی آ۔
ਅੱਛਾ ਜੀ।
سارا دن کوئی نہ کوئی گڈی آؤندی جاندی رہندی اے۔
ਦੂਰੋਂ ਦੂਰੋਂ ਅਫਸਰ ਆ ਜਾਂਦੇ, ਮਤਲਬ ਕਿ ਮਿਲਟਰੀ ਦੇ ਅਫਸਰ ਆ ਜਾਂਦੇ ਨੇਂ। ਅੱਛਾ। ਪੁਲਿਸ ਦਾ ਅਫਸਰ ਆਉਂਦਾ ਕੋਈ ਇਸ ਇਲਾਕੇ ਜ਼ਿਲ੍ਹੇ 'ਚ। ਅੱਛਾ। ਉਹ ਵੇਖਣ ਆਉਂਦੇ ਨੇਂ ਇੱਥੇ। ਤੇ ਹੋਰ ਵੀ ਮਤਲਬ ਕਿਸੇ ਦਾ ਰਿਸ਼ਤੇਦਾਰ ਆਉਂਦੇ ਨੇਂ। ਅੱਛਾ ਜੀ। ਅਕਬਰ ਦਾ ਨਾਂ ਸੁਣ ਕੇ ਲੋਕੀ ਕਾਫੀ ਆਉਂਦੇ ਨੇਂ।
ਇਹ ਜਿਵੇਂ ਆਪਾਂ ਤੁਸੀਂ ਵੀ ਜ਼ਿਕਰ ਕੀਤਾ ਵੀ ਇਹਨੂੰ ਦਿੱਖ ਪੂਰੀ ਲਾਹੌਰ ਵਰਗੀ ਦੇ ਦਿੱਤੀ ਗਈ ਸੀਗੀ।
ਪੂਰੀ ਦਿੱਖ।
ਅੱਜ ਵੀ ਉਹ ਉੱਥੋਂ ਫੀਲ ਆਉਂਦਾ ਜੀ, ਜਿਹੜੇ ਉਹ ਬਾਜ਼ਾਰਾਂ ਦੀ ਗੱਲ ਕਰਦੇ ਆ, ਅਨਾਰਕਲੀ ਬਾਜ਼ਾਰ ਦੀ ਗੱਲ ਕਰਦੇ ਆ, ਉਸੇ ਤਰੀਕੇ ਦਾ ਮਹਿਸੂਸ ਹੁੰਦਾ ਵੀ ਪੁਰਾਣਾ ਸਮਾਂ ਯਾਦ ਆਉਂਦਾ?
ਹਾਂ, ਪੁਰਾਣੇ ਸਮੇਂ ਤੇ ਤਾਂ ਹੋਏਗਾ ਕਾਫੀ, ਤੇ ਹੁਣ ਚਲੋ ਥੋੜ੍ਹਾ ਜਿਹਾ ਅੱਗੇ ਨੂੰ ਹਿਸਾਬ ਨਾਲ ਘਟਿਆ ਹੀ ਹੈ ਨਾ।
ਰੈਨੋਵੇਟ ਹੋ ਗਿਆ ਹੁਣ।
ਹਾਂਜੀ।
ਤਾਂ ਇਹ ਅਕਬਰ ਦਾ ਕਿਲ੍ਹਾ ਹੈਗਾ। ਇਹ ਕਿੰਨੀ ਕੁ ਜਗ੍ਹਾ ਸੀਗੀ ਜੀ? ਇਹ ਪਿੰਡ ਦੀ ਪੰਚਾਇਤ ਦਾ ਕੋਈ ਹੈ ਦਖਲਅੰਦਾਜ਼ੀ ਇਹਦੇ ਵਿੱਚ?
ਨਹੀਂ, ਇਹਦੇ 'ਚ ਕੋਈ ਨਹੀਂ ਦਖਲਅੰਦਾਜ਼ੀ ਆ। ਇਹ ਇੱਕ ਕਨਾਲ ਦੇ ਲਗਭਗ ਜਗ੍ਹਾ ਵਾ ਚਾਰ ਦੀਵਾਰੀ ਦੇ ਅੰਦਰ ਅੰਦਰ।
ਅੱਛਾ ਜੀ।
ਤੇ ਆਹ ਬਾਹਰ ਬਾਹਰ ਜਿਹੜੀ ਇਹ ਪਾਰਕ ਬਣਾਇਆ ਵਾ, ਇਹ ਹੁਣ ਮੋਦੀ ਸਰਕਾਰ ਨੇ ਗ੍ਰਾਂਟ ਭੇਜੀ ਸੀ ਸਾਰੇ ਇੰਡੀਆ 'ਚ ਹੀ।
ਅੱਛਾ ਜੀ।
ਵੱਖ ਵੱਖ ਜਿਹੜੇ ਹਿਸਟੋਰੀਕਲ ਪਲੇਸ ਨੇ ਨਾ ਪੁਰਾਣੇ, ਹਾਂਜੀ। ਉਹਨਾਂ ਵਾਸਤੇ 2.5-2.5 ਕਰੋੜ ਰੁਪਈਆ।
ਅੱਛਾ ਜੀ।
ਇਹ 2.5 ਕਰੋੜ ਰੁਪਈਆ ਚਾਰ ਦੀਵਾਰੀ ਦਾ ਲੱਗਾ। 2.5 ਕਰੋੜ ਹੀ ਹਾਲੇ ਸ਼ਿਵ ਮੰਦਰ ਇੱਥੇ ਉਹਦੇ ਵਾਸਤੇ ਆਇਆ ਸੀ।
ਅੱਛਾ ਜੀ।
ਉੱਥੇ ਪਾਰਕ ਪੂਰਕ ਇਹਦੇ ودھیا ਬਣਿਆ।
ਠੀਕ ਹੈ।
ਇੱਕ ਬਾਬਾ ਬੰਦਾ ਬਹਾਦਰ ਦਾ ਗੁਰਦੁਆਰਾ ਇੱਥੇ।
ਠੀਕ ਹੈ।
ਉਹਦੇ ਵਾਸਤੇ ਵੀ 2.5 ਕਰੋੜ ਰੁਪਈਆ ਆਇਆ ਸੀ।
ਠੀਕ ਹੈ, ਠੀਕ ਹੈ।
ਉਹਨਾਂ ਤੇ ਵੀ ਉੱਥੇ ਵੀ ਪਾਰਕ ਬਣਿਆ ਏਦਾਂ ਵਧੀਆ।
ਠੀਕ ਹੈ, ਠੀਕ ਹੈ।
ਇਹ ਤਿੰਨ ਜਗ੍ਹਾ ਤੇ ਸਾਡੇ ਮਤਲਬ ਕਲਾਨੌਰ ਤੇ ਆਇਆ।
ਜਿਵੇਂ ਹੁਣ ਇਹ ਮੈਨੂੰ ਲੱਗਦਾ ਵੀ ਨਕਸ਼ੇ ਦੇ ਉੱਤੇ ਚੀਜ਼ ਆ ਗਈ ਹੈ, ਸਰਕਾਰ ਦੇ ਧਿਆਨ ਦੇ ਵਿੱਚ ਇਹ ਜਗ੍ਹਾ ਆ ਗਈ ਹੈ।
ਨਕਸ਼ੇ ਦੇ ਵਿੱਚ।
ਇਹਦੇ ਨਾਲ ਕੋਈ ਆਲੇ ਦੁਆਲੇ ਜ਼ਮੀਨਾਂ ਦੇ ਰੇਟਾਂ ਨੂੰ ਕੋਈ ਫਰਕ ਪਿਆ ਜਾਂ ਜੋ ਕੀ ਰੇਟ ਹੈਗਾ ਇੱਥੇ ਜ਼ਮੀਨ ਦਾ?
ਨਹੀਂ, ਰੇਟ ਦਾ ਨਹੀਂ ਕੋਈ ਏਡਾ ਕੋਈ ਇੱਥੇ ਫਰਕ ਪਿਆ।
ਅੱਛਾ ਜੀ।
ਹਾਂ, ਰੇਟ ਉਹ ਉਸੇ ਤਰ੍ਹਾਂ ਨੇ। ਹਾਂ। ਬਾਕੀ ਇਹ ਆ ਵੀ ਇਸ ਬਾਉਂਡ ਕਰ ਕੇ ਹੁਣ 300 ਫੁੱਟ ਤੱਕ ਤਾਂ ਵੈਸੇ ਹੀ ਕੁਛ ਨਹੀਂ ਇੱਥੇ ਬਿਲਡਿੰਗ ਵਗੈਰਾ ਕੋਈ ਬਣਾ ਸਕਦਾ ਹੁਣ।
ਅੱਛਾ।
ਹਾਂ, ਮਤਲਬ
300 ਫੁੱਟ ਦਾ ਦਾਇਰਾ ਜਿਹੜਾ ਉਹ ਬਿਲਕੁਲ ਉਹਨਾਂ ਨੇ ਕਰ ਦਿੱਤਾ।
ਹਾਂਜੀ, ਹਾਂਜੀ।
ਅੱਛਾ, ਇਹ ਵੀ ਦੱਸਦੇ ਕਹਿੰਦੇ ਵੀ ਜਦੋਂ ਅੱਜ ਵੀ ਕੋਈ ਨੇੜੇ ਤੇੜਿਓਂ ਜਾਂ ਇਸ ਸ਼ਹਿਰ ਦੇ ਵਿੱਚ ਕੋਈ ਪਟਾਈ ਹੁੰਦੀ ਹੈ ਤਾਂ ਨਿਕਲਦਾ ਥੱਲਿਓਂ
ਹਾਂਜੀ, ਨੀਹਾਂ ਵਗੈਰਾ ਨਿਕਲਦੀਆਂ ਨੇ।
ਅੱਛਾ ਜੀ।
ਹਾਂ।
ਪੁਰਾਣੀ ਇੱਟ।
ਪੁਰਾਣੀ ਇੱਟ।
ਠੀਕ ਹੈ।
ਇੱਟਾਂ ਵੀ ਪੁਰਾਣੀਆਂ ਨਿਕਲਦੀਆਂ ਨੇ।
ਇਹ ਤਾਂ ਸਾਰੇ ਪੁਰਾਣੀ ਇੱਟ ਦਾ ਹੀ ਬਣਿਆ ਹੋਊਗਾ ਜੀ ਉਸੇ?
ਇਹ ਸਾਰਾ ਪੁਰਾਣੀ ਇੱਟ ਤੇ ਬਣਿਆ ਹੋਇਆ।
ਇਹਨੂੰ ਤੁਸੀਂ ਜਦੋਂ ਦੀ ਹੋਸ਼ ਸੰਭਾਲੀ ਹੈ, ਕੋਈ ਇਹਦੇ ਉੱਤੇ ਕਦੀ ਦੇਖਿਆ ਨਹੀਂ ਕੋਈ ਪਲਸਤਰ ਜਾਂ?
ਨਹੀਂ, ਕੋਈ ਛੇੜਛਾੜ ਨਹੀਂ, ਤੇ ਜੈਸਾ ਹੈ ਤੈਸਾ ਹੀ ਰਹਿਣਾ।
ਅੱਛਾ।
ਹਾਂ, ਉਹ ਬੋਰਡ ਵੀ ਲਿਖ ਕੇ ਲਾਏ ਆ ਵੀ ਇਹ ਮਤਲਬ ਜਿਸ ਤਰ੍ਹਾਂ ਦਾ ਹੈ ਐਸਾ ਹੀ ਰਹਿਣਾ, ਇਹਨੂੰ ਛੇੜਛਾੜ ਨਹੀਂ ਕਰਨੀ।
ਠੀਕ ਹੈ, ਠੀਕ ਹੈ। ਇਹ ਪਹਿਲਾਂ ਇਕੱਲੀ ਇਹੀ ਚੀਜ਼ ਸੀ, ਬਾਅਦ ਚ ਆਹ ਜਿਹੜੀ ਉੱਪਰਲੀ ਬਲਗਣ ਕਰਕੇ ਜਗ੍ਹਾ ਇਹਨੂੰ
ਚਾਰ ਦੀਵਾਰੀ ਜਿਹੜੀ ਇਹ ਮਤਲਬ ਟੂਰਿਸਟ ਡਿਪਾਰਟਮੈਂਟ ਵਾਲਿਆਂ ਨੇ ਮਤਲਬ ਬਣਾਈ ਹੈ।
ਟੂਰਿਸਟ ਡਿਪਾਰਟਮੈਂਟ ਵਾਲਿਆਂ ਨੇ ਬਣਾਇਆ। ਠੀਕ ਹੈ ਅੰਕਲ ਜੀ, ਬੜਾ ਤੁਹਾਡਾ ਧੰਨਵਾਦ, ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ ਔਰ ਇਹ ਜਾਣਕਾਰੀ ਮੈਨੂੰ ਲੱਗਦਾ ਇਤਿਹਾਸਕ ਹੈਗੀ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੋਰ ਐਡ ਔਨ ਹੋ ਸਕਦੀਆਂ ਜਦੋਂ ਅਸੀਂ ਕਿਸੇ ਇਤਿਹਾਸ ਦੇ ਉੱਤੇ ਰਿਸਰਚ ਕਰਦੇ ਹਾਂ, ਕੋਈ ਕਿਤਾਬਾਂ ਪੜ੍ਹਦੇ ਹਾਂ ਜਾਂ ਰਿਸਰਚਰਸ ਨੂੰ ਜਦੋਂ ਉਹਨਾਂ ਤੋਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹ ਸਾਰੀ ਮੈਨੂੰ ਲੱਗਦਾ ਹੋਰ ਲੰਬੀ ਗਾਥਾ ਹੋਵੇਗੀ, ਲੰਬਾ ਹੋਵੇਗਾ ਇਹਦਾ ਇਤਿਹਾਸ ਵੀ ਕੀ ਕੀ ਉਹਨੇ ਅਕਬਰ ਨੇ ਕੀਤਾ, ਕਿੰਨੀ ਦੇਰ ਅਕਬਰ ਇੱਥੇ ਰਿਹਾ। ਪਰ ਹਾਂ, ਇੱਥੇ ਤਾਜਪੋਸ਼ੀ ਅਕਬਰ ਦੀ ਹੋਈ, ਬਾਦਸ਼ਾਹ ਬਣਿਆ ਔਰ ਇਸੇ ਲਈ ਇਹਨੂੰ ਜਿਹੜਾ ਹੈ ਉਹ ਰਾਜਧਾਨੀ ਅਕਬਰ ਦੀ ਕਿਹਾ ਜਾਂਦਾ ਸੀਗਾ। ਔਰ ਇਸ ਦੇ ਨਾਲ ਹੀ ਜਿਹੜੀ ਕਹਾਵਤ ਸ਼ੁਰੂਆਤ ਦੇ ਵਿੱਚ ਵੀ ਅੰਕਲ ਨੇ ਬੋਲੀ ਵੀ ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ। ਤਾਂ ਕਹਿੰਦੇ ਕਲਾ ਆ ਜਾਂ ਰਿਸਰਚਰਸ ਨੂੰ ਜਦੋਂ ਉਹਨਾਂ ਤੋਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਸਾਰੀ ਮੈਨੂੰ ਲੱਗਦਾ ਹੋਰ ਲੰਬੀ ਗਾਥਾ ਹੋਵੇਗੀ, ਲੰਬਾ ਹੋਵੇਗਾ ਇਹਦਾ ਇਤਿਹਾਸ ਵੀ ਕੀ ਕੀ ਉਹਨੇ ਅਕਬਰ ਨੇ ਕੀਤਾ, ਕਿੰਨੀ ਦੇਰ ਅਕਬਰ ਇੱਥੇ ਰਿਹਾ। ਪਰ ਹਾਂ, ਇੱਥੇ ਤਾਜਪੋਸ਼ੀ ਅਕਬਰ ਦੀ ਹੋਈ, ਬਾਦਸ਼ਾਹ ਬਣਿਆ ਔਰ ਇਸੇ ਲਈ ਇਹਨੂੰ ਜਿਹੜਾ ਹੈ ਉਹ ਰਾਜਧਾਨੀ ਅਕਬਰ ਦੀ ਕਿਹਾ ਜਾਂਦਾ ਸੀਗਾ। ਔਰ ਇਸ ਦੇ ਨਾਲ ਹੀ ਜਿਹੜੀ ਕਹਾਵਤ ਸ਼ੁਰੂਆਤ ਦੇ ਵਿੱਚ ਵੀ ਅੰਕਲ ਨੇ ਬੋਲੀ ਵੀ ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ। ਤਾਂ ਕਹਿੰਦੇ ਕਲਾ